ਹੈਲੋ ਜੀ, ਗੁੱਡ ਆਫਟਰਨੂਨ। ਤੇ ਅੱਜ ਆਪਾਂ ਬਣਾਵਾਂਗੇ ਸ਼ਾਹੀ ਪਨੀਰ। ਤੇ ਚਲੋ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਸ਼ਾਹੀ ਪਨੀਰ ਕਿਵੇਂ ਬਣਦਾ ਹੈ। ਤੇ ਗਾਇਸ, ਸਾਡੇ ਆਵਾਜ਼ਾਂ ਬਹੁਤ ਆਉਂਦੀਆਂ, ਸਵੇਰੇ ਤਾਂ ਆਉਂਦੀ ਹੈ ਗੁਰਦੁਆਰੇ ਦੀ, ਸ਼ਾਮ ਨੂੰ ਫਿਰ ਮੰਦਿਰ ਦੀ ਸ਼ੁਰੂ ਹੋ ਜਾਂਦੀ ਹੈ, ਤੇ ਇਸ ਟਾਈਮ ਸਾਡੇ ਨਾਲ ਘਰ ਬਣ ਰਿਹਾ ਤਾਂ ਉਹਦੀ ਆਵਾਜ਼ ਆ ਰਹੀ ਹੈ, ਸੋ ਮੈਨੇਜ ਕਰ ਲੈਣਾ। ਤਾਂ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਛੋਟੀ ਇਲਾਇਚੀ ਤੋੜ ਕੇ, ਉਸ ਤੋਂ ਬਾਅਦ ਪਾਵਾਂਗੇ ਆਪਾਂ ਲਾਲ ਮਿਰਚਾਂ, ਫਿਰ ਪਾਵਾਂਗੇ ਆਪਾਂ ਜ਼ੀਰਾ ਤੇ ਉੱਪਰ ਦੀ ਪਾ ਦਾਂਗੇ ਆਪਾਂ ਥੋੜਾ ਜਿਹਾ ਧਨੀਆ। ਤੇ ਇਹ ਖੜੇ ਮਸਾਲੇ ਆਪਾਂ ਪਹਿਲਾਂ ਪਾਣੇ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਕਰ ਲਓ ਰੋਸਟ। ਸੋ ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ ਦੋ, ਤੇ ਨਾਲ ਹੀ ਪਾ ਪਿਆਜ਼। ਦੇਖੋ, ਆਪਾਂ ਇਸ ਤਰ੍ਹਾਂ ਕੱਟ ਲਗਾ ਕੇ ਪਾਣੇ ਆ, ਤੇ ਤਿੰਨ ਪਿਆਜ਼ ਆ ਤਾਂ ਟਮਾਟਰ ਵੀ ਆਪਾਂ ਤਿੰਨ ਹੀ ਪਾਵਾਂਗੇ। ਤੇ ਇਹਨਾਂ ਨੂੰ ਥੋੜਾ ਹਿਲਾ ਲਓ। ਸੋ 1 ਮਿੰਟ ਹੋ ਚੁੱਕਿਆ, ਤਾਂ ਹੁਣ ਆਪਾਂ ਇਹਦੇ ਵਿੱਚ ਇੱਕ ਗਲਾਸ ਪਾਣੀ ਪਾਵਾਂਗੇ। ਇਸ ਨੂੰ ਇੱਕ ਉਬਾਲਾ ਆਉਣ ਤੱਕ ਆਪਾਂ ਗੈਸ ਔਨ ਰੱਖਾਂਗੇ। ਸੋ ਇਸ ਨੂੰ 5 ਮਿੰਟ ਲਈ ਠੰਡਾ ਹੋਣ ਦਿੰਦੇ ਆ, ਤਾਂ ਤਦ ਤੱਕ ਆਪਾਂ ਤਿਆਰੀ ਕਰਦੇ ਆ ਤੜਕੇ ਦੀ। ਸੋ ਦੇਖੋ ਜੀ, ਸਾਰਾ ਕੁਝ ਠੰਡਾ ਹੋ ਚੁੱਕਾ, ਤੇ ਹੁਣ ਆਪਾਂ ਇਹਦੇ ਛਿਲਕੇ ਉਤਾਰ ਲੈਂਦੇ ਆ, ਤੇ ਛਿਲਕੇ ਉਤਾਰ ਕੇ ਆਪਾਂ ਇਹਨੂੰ ਕਰਾਂਗੇ ਗ੍ਰਾਈਂਡ। ਹੁਣ ਆਪਾਂ ਇਸ ਨੂੰ ਗ੍ਰਾਈਂਡ ਕਰ ਲੈਂਦੇ ਆ, ਤਾਂ ਚਲੋ ਬਣੇ ਰਹੋ ਤੁਸੀਂ ਨਾਲ। ਤਾਂ ਦੇਖੋ ਜੀ, ਅਸੀਂ ਸਾਰਾ ਕੁਝ ਗ੍ਰਾਈਂਡ ਕਰ ਲਿਆ ਹੈ, ਤਾਂ ਦੇਖੋ ਕਿੰਨਾ ਵਧੀਆ ਪੇਸਟ ਬਣਿਆ ਹੈ, ਕਲਰ ਵੀ ਬਹੁਤ ਵਧੀਆ ਆਇਆ ਹੈ। ਤੇ ਹੁਣ ਆਪਾਂ ਇੱਧਰ ਤੇਲ ਗਰਮ ਕਰ ਲਿਆ ਹੈ, ਤੇ ਇਹਦੇ ਵਿੱਚ ਆਪਾਂ ਇਹ ਸਾਰਾ ਪਾ ਦਿੰਦੇ ਆ ਪੇਸਟ। ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾਉਣਾ ਆ ਜਦ ਤੱਕ ਕਿ ਸਾਡਾ ਤੜਕਾ ਪੂਰੀ ਤਰ੍ਹਾਂ ਆਇਲ ਨਾ ਛੱਡ ਦੇ। ਇਹਨੂੰ ਇਸੇ ਤਰ੍ਹਾਂ ਆਪਾਂ ਪਕਾਵਾਂਗੇ, ਤੇ ਤੁਸੀਂ ਮੇਰੇ ਨਾਲ ਬਣੇ ਰਹੋ। ਤੇ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਦੱਸ ਦਿਆ ਕਰੋ। ਸੋ ਚਲੋ ਜੀ, ਮੇਰੇ ਨਾਲ ਬਣੇ ਰਹੋ ਤੁਸੀਂ। ਸੋ ਗਾਇਸ, ਜਦ ਤੱਕ ਆਪਣਾ ਤੜਕਾ ਹੋ ਰਿਹਾ ਤਾਂ ਤਦ ਤੱਕ ਆਪਾਂ ਇਹਦੇ ਲਈ ਮਸਾਲੇ ਬਣਾ ਲੈਂਦੇ ਆ। ਇੱਧਰ ਆਪਾਂ ਲਈਏ ਕਟੋਰੀ, ਇਹਦੇ ਵਿੱਚ ਪਾਵਾਂਗੇ ਆਪਾਂ ਨਮਕ, ਨਾਲ ਹੀ ਪਾ ਦਾਂਗੇ ਆਪਾਂ ਹਲਦੀ, ਤੇ ਨਾਲ ਪਾਵਾਂਗੇ ਆਪਾਂ ਗਰਮ ਮਸਾਲਾ। ਸੋ ਲਾਸਟ 'ਚ ਪਾਵਾਂਗੇ ਆਪਾਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ, ਇਹਦੇ ਨਾਲ ਕਲਰ ਬਹੁਤ ਵਧੀਆ ਆਉਂਦਾ ਹੈ। ਤੇ ਇਹਦੇ ਵਿੱਚ ਥੋੜਾ ਜਿਹਾ ਦੁੱਧ ਪਾ ਕੇ ਤਾਂ ਇਹਨੂੰ ਆਪਾਂ ਘੋਲ ਬਣਾ ਲੈਂਦੇ ਇਹਦਾ। ਤੇ ਆਪਾਂ ਵਿੱਚ ਥੋੜਾ ਜਿਹਾ ਦੁੱਧ ਪਾਵਾਂਗੇ, ਇਹਦਾ ਆਪਾਂ ਘੋਲ ਬਣਾਵਾਂਗੇ।
ਸੋ ਗਾਇਜ਼, ਉੱਪਰ ਦੀ ਆਪਾਂ ਪਾ ਦਾਂਗੇ ਅਦਰਕ ਲਸਣ ਦਾ ਪੇਸਟ, ਇਹ ਵੀ ਨਾਲ ਹੀ ਪੱਕ ਜੂਗਾ। ਸੋ ਤੁਸੀਂ ਦੇਖ ਸਕਦੇ ਹੋ ਕਿ ਆਇਲ ਛੱਡ ਦਿੱਤਾ ਹੈ ਤੜਕੇ ਨੇ। ਤਾਂ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜਿਹੜੇ ਮਸਾਲਿਆਂ ਦਾ ਘੋਲ ਬਣਾਇਆ ਸੀ, ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਆ। ਸੋ ਗਾਇਜ਼, ਸਾਡਾ ਤੜਕਾ ਰੈਡੀ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਨੀਰ। ਇਹਨੂੰ ਚੰਗੀ ਤਰ੍ਹਾਂ ਕਰ ਲਓ ਮਿਕਸ ਥੋੜਾ, 1 ਮਿੰਟ ਆਪਾਂ ਇਦਾਂ ਹੀ ਇਹਨੂੰ ਸੇਕ ਲਗਾਵਾਂਗੇ, ਤੇ ਉਸ ਤੋਂ ਬਾਅਦ ਆਪਾਂ ਇਹਦੇ 'ਚ ਥੋੜਾ ਪਾਣੀ ਐਡ ਕਰਾਂਗੇ। ਗਾਇਜ਼, 1 ਮਿੰਟ ਹੋ ਚੁੱਕਾ ਹੈ, ਤਾਂ ਹੁਣ ਆਪਾਂ ਇਹਦੇ ਵਿੱਚ 1 ਗਲਾਸ ਪਾਣੀ ਐਡ ਕਰਾਂਗੇ ਤੇ ਪਾਣੀ ਪਾ ਕੇ ਆਪਾਂ ਇਸ ਨੂੰ 10 ਮਿੰਟ ਤੱਕ ਪਕਾਵਾਂਗੇ। ਤਾਂ ਚਲੋ ਫਿਰ ਮਿਲਦੇ ਹਾਂ ਆਪਾਂ ਤੁਹਾਨੂੰ 10 ਮਿੰਟ ਬਾਅਦ, ਤਾਂ ਬਣੇ ਰਹੋ ਤੁਸੀਂ ਮੇਰੇ ਨਾਲ। ਸੋ ਪਨੀਰ ਨਾਲ ਬਣਾ ਰਹੀ ਹਾਂ ਜੀ ਮੈਂ ਚਾਵਲ। ਤੇ ਦੇਖੋ, ਮਟਰ, ਪਿਆਜ਼, ਆਲੂ ਵਗੈਰਾ ਸਾਰਾ ਕੁਝ ਮੈਂ ਤੜਕੇ 'ਚ ਪਾਤਾ, ਜੀਰਾ ਵਗੈਰਾ। ਤਾਂ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚਾਵਲ। ਸੋ ਉੱਪਰੋਂ ਦੀ ਪਾ ਦਿੰਦੇ ਹਾਂ ਜੀ ਪਾਣੀ। ਸੋ ਹੁਣ ਆਪਾਂ ਚਾਵਲਾਂ ਨੂੰ ਢੱਕ ਕੇ ਪਕਾ ਲੈਂਦੇ ਹਾਂ ਤੇ ਮਿਲਦੇ ਹਾਂ ਆਪਾਂ ਤੁਹਾਨੂੰ ਬਾਅਦ 'ਚ। ਸੋ ਗਾਇਜ਼, ਦੇਖੋ ਸਾਡਾ ਪਨੀਰ ਬਣ ਚੁੱਕਿਆ ਹੈ। ਤਾਂ ਹੁਣ ਆਪਾਂ ਗੈਸ ਨੂੰ ਬੰਦ ਕਰ ਦਿੰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਜੀ, ਤੇ ਸਾਡਾ ਪਨੀਰ, ਸ਼ਾਹੀ ਪਨੀਰ ਬਣ ਚੁੱਕਿਆ। ਤਾਂ ਹੁਣ ਆਪਾਂ ਇਹਦੇ ਉੱਤੇ ਪਾਵਾਂਗੇ ਬਰੀਕ ਕੱਟਿਆ ਹੋਇਆ ਹਰਾ ਧਨੀਆ। ਸੋ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਕਿੱਦਾਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ। ਤੇ ਤੁਸੀਂ ਵੀ ਇਸ ਤਰ੍ਹਾਂ ਸ਼ਾਹੀ ਪਨੀਰ ਬਣਾਓ, ਬਹੁਤ ਹੀ ਆਸਾਨ ਹੈ। ਤੇ ਮੇਰੀ ਵੀਡੀਓ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। So okay, bye bye.